Harak Singh Rawat ਦੇ ਬਾਰਾਂ ਵਜੇ ਵਾਲੇ ਬਿਆਨ ਤੇ ਬਵਾਲ ਹੁੰਦਾ ਨਜ਼ਰ ਆ ਰਿਹਾ ਹੈ। ਆਮ ਆਦਮੀ ਪਾਰਟੀ ਨੇ ਕਾਂਗਰਸ ਤੇ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਸਿੱਖਾਂ ਦਾ ਮਜ਼ਾਕ ਉਡਾਉਣਾ ਕਾਂਗਰਸ ਦਾ ਸੁਭਾਅ ਹੈ। ਤਾਂ ਵੜਿੰਗ ਨੇ ਵੀ ਸਿੱਖ ਬੱਚਿਆਂ ਦਾ ਮਜ਼ਾਕ ਬਣਾਇਆ ਸੀ, ਇਹ ਆਮ ਆਦਮੀ ਪਾਰਟੀ ਨੇ ਕਿਹਾ। ਤਾਂ ਰਾਹੁਲ ਗਾਂਧੀ ਦੇ ਸਣੇ ਪੰਜਾਬ ਕਾਂਗਰਸ ਮਾਫੀ ਮੰਗੇ, ਹਰ Harak Singh Rawat ਨੂੰ ਪਾਰਟੀ ਚੋਂ ਬਾਹਰ ਕੱਢਿਆ ਜਾਵੇ ਔਰ ਕਾਂਗਰਸ ਲੀਡਰ Harak Singh Rawat ਨੂੰ ਇਤਿਹਾਸ ਦੀ ਜਾਣਕਾਰੀ ਨਹੀਂ ਹੈ। ਉਹਨਾਂ ਨੇ ਕਿਹਾ ਪਹਿਲਾਂ ਬਾਰਾਂ ਵਜੇ ਦਾ ਇਤਿਹਾਸ ਪੜ੍ਹੋ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਕਿਸ ਇਸੇ ਕਾਂਗਰਸ ਨੇ ਗੁਰੂ ਘਰਾਂ ਤੇ ਤੋਪਾਂ ਚਲਾਈਆਂ ਅਤੇ ਸਮੇਂ-ਸਮੇਂ ਤੇ ਸਿੱਖਾਂ ਨੂੰ ਅਪਮਾਨਿਤ ਕਰਨ ਦਾ ਕੰਮ ਕੀਤਾ ਹੈ। ਤਾਂ ਬੀਜੇਪੀ ਨੇ ਵੀ ਦੱਸਿਆ ਕਿ ਹਰਕ ਸਿੰਘ ਤੇ ਇਲਜ਼ਾਮ ਲਗਾਏ ਨੇ ਔਰ ਹਰਕ ਸਿੰਘ ਵਾਲੇ ਬਿਆਨ ਨੂੰ ਲੈ ਕੇ ਦੱਸਿਆ ਕਿ ਕਾਂਗਰਸ ਨੂੰ ਘੇਰਿਆ। ਉਹਨਾਂ ਕਿਹਾ ਕਿ ਸਿੱਖਾਂ ਦੇ ਅਪਮਾਨ ਦਾ ਉਹਨਾਂ ਨੇ ਇਲਜ਼ਾਮ ਲਗਾਇਆ, ਪਰੰਪਰਾ ਤੇ ਆਸਥਾ ਦਾ ਉਹਨਾਂ ਨੇ ਕਿਹਾ ਕਿ ਮਜ਼ਾਕ ਉਡਾਇਆ ਗਿਆ ਹੈ ਕਾਂਗਰਸ ਆਗੂ ਦੇ ਵੱਲੋਂ, ਇਹ ਕਾਂਗਰਸ ਦੀ ਆਦਤ ਹੈ ਉਹਨਾਂ ਨੇ ਕਿਹਾ। ਤਾਂ ਆਰਪੀ ਸਿੰਘ ਹਰ ਇਹ ਵੀ ਕਹਿ ਰਹੇ ਨੇ ਕਿ ਹਰਕ ਸਿੰਘ ਦਾ ਬਿਆਨ ਕਾਂਗਰਸ ਦੀ ਸੋਚ ਨੂੰ ਬਿਆਨ ਕਰਦਾ ਹੈ। ਬਿਆਨ ਦੇ ਨਾਲ ਸਿੱਖਾਂ ਦੀ ਬਹਾਦਰੀ, ਸੰਘਰਸ਼ ਤੇ ਸ਼ਹਾਦਤ ਨੂੰ ਠੇਸ ਪਹੁੰਚੀ ਹੈ। ਅਜਿਹਾ ਬਿਆਨ ਚੁਰਾਸੀ ਦੇ ਕਾਲੇ ਦੌਰ ਦੀ ਯਾਦ ਦਿਵਾਉਂਦਾ ਹੈ। Uttarakhand Congress ਨੇ ਦੇ ਵੱਡੇ ਆਗੂ ਨੇ Harak Singh Rawat. ਦੇਹਰਾਦੂਨ ਦੇ ਵਿੱਚ ਦੱਸੇ ਕਿ ਪ੍ਰਦਰਸ਼ਨ ਦੇ ਦੌਰਾਨ ਰਾਵਤ ਨੇ ਵਿਵਾਦਿਤ ਟਿੱਪਣੀ ਕੀਤੀ। ਦੱਸਦੇ ਕਿ Harak Singh Rawat ਨੇ ਇੱਕ ਰੈਲੀ ਦੇ ਦੌਰਾਨ ਲੋਕਾਂ ਨੂੰ ਜ਼ੋਰ ਦੇ ਨਾਲ ਨਾਅਰੇ ਲਾਉਣ ਲਈ ਕਿਹਾ। ਇਸੇ ਦੌਰਾਨ ਸਭ ਤੋਂ ਅੱਗੇ ਬੈਠੇ ਇੱਕ ਸਰਦਾਰ ਜੀ ਨੂੰ ਵੇਖ ਕੇ ਰਾਵਤ ਨੇ ਕਿਹਾ ਕਿ ਸਰਦਾਰ ਜੀ ਜ਼ੋਰ ਨਾਲ ਜ਼ੋਰ ਨਾਲ ਲਗਾਓ, ਬਾਰਾਂ ਵੱਜ ਗਏ ਨੇ ਨਾਅਰੇ। ਤਾਂ ਇਹ ਸਭ ਮੁੱਦਾ ਵੱਡਾ ਅਸੀਂ ਕਹਿ ਸਕਦੇ ਭਖਿਆ ਹੈ, ਵੱਡਾ ਹੋਇਆ ਹੈ, ਜਿਸ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ।
बारह सब दोहराएंगे। भारत सृजन जिंदाबाद
जिंदाबाद जिंदाबाद।
हाथ खड़े करके सरदार जी, हाथ खड़े करके। बारह बारह बजे, बारह बजे, बारह सब दोहराएंगे। भारत सृजन जिंदाबाद
जिंदाबाद जिंदाबाद।
हाथ खड़े करके सरदार जी, हाथ खड़े करके। बारह बारह बजे, बारह बजे, बारह।
ਇਹ ਸਿਲਾ ਇਹ ਸਿਲਾ ਦੇ ਰਹੀ ਹੈ ਕਾਂਗਰਸ ਸਿੱਖਾਂ ਦਾ। ਸਾਨੂੰ ਪਤਾ ਹੈ ਕਾਂਗਰਸ ਦੇ ਮਨ 'ਚ ਸਿੱਖਾਂ ਨੂੰ ਲੈ ਕੇ ਬਹੁਤ ਬੇਈਮਾਨੀ ਹੈ, ਨਫ਼ਰਤ ਹੈ, ਔਰ ਉਹਦਾ ਪ੍ਰਗਟਾਵਾ ਜਿਹੜੇ ਆ ਸਮੇਂ-ਸਮੇਂ ਤੇ Harak Singh Rawat ਵਰਗੇ ਲੋਕ ਕਰਦੇ ਰਹਿੰਦੇ ਆ। ਦਿੱਲੀ 'ਚ ਵੀ ਦੇਖਿਆ ਆਪਾਂ, ਸਿੱਖ ਜਦੋਂ ਕਤਲੇਆਮ ਹੋਇਆ ਉਹਦੇ ਜਿਹੜੇ ਮੁੱਖ ਦੋਸ਼ੀ ਸੀ ਉਹਨਾਂ ਨੂੰ ਕਈ ਦਹਾਕਿਆਂ ਤੱਕ ਕਾਂਗਰਸ ਪਾਰਟੀ ਨੇ ਵੱਡੇ ਵੱਡੇ ਅਹੁਦੇ ਦੇ ਕੇ ਨਵਾਜਿਆ। ਇਹ ਸਿੱਖਾਂ ਦੇ ਪ੍ਰਤੀ ਕਾਂਗਰਸ ਦੀ ਮਾਨਸਿਕਤਾ ਹੈ। ਇਸ ਕਰਕੇ Harak Singh Rawat ਜੀ, ਬਾਰਾਂ ਵਜੇ ਦਾ ਇਤਿਹਾਸ ਪੜ੍ਹੋ। ਬਾਰਾਂ ਵਜੇ ਨਾ ਵੱਜਦੇ ਨਾ ਸਿੱਖਾਂ ਦੇ ਤੇ ਤੁਹਾਡਾ ਇਸ ਦੇਸ਼ ਦਾ ਧਰਮ ਕਲਚਰ ਅੱਜ ਬਦਲਿਆ ਹੋਣਾ ਸੀ। ਇਸ ਦੇਸ਼ ਦੀਆਂ ਧੀਆਂ ਭੈਣਾਂ, ਕਿਉਂਕਿ ਸਿੱਖ ਦੂਜੇ ਦੀਆਂ ਧੀਆਂ ਭੈਣਾਂ ਵੀ ਆਪਣੀਆਂ ਸਮਝਦੇ ਆ, ਉਹ ਧੀਆਂ ਭੈਣਾਂ ਦੀ ਇੱਜ਼ਤ ਆਬਰੂ ਨਹੀਂ ਬਚਣੀ ਸੀ। ਅਬਦਾਲੀ ਟਕੇ ਟਕੇ ਤੇ ਵੇਚਦਾ ਸੀ ਕਾਬਲ 'ਚ। ਇਹ ਸਿੱਖਾਂ ਦਾ ਯੋਗਦਾਨ ਹੈ, ਇਹ ਸਿੱਖਾਂ ਦੇ ਬਾਰਾਂ ਵੱਜਦੇ ਆ। ਲੇਕਿਨ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ, ਰਾਹੁਲ ਗਾਂਧੀ ਜੀ ਹੋਣ, ਖੜਗੇ ਸਾਹਿਬ ਹੋਣ, ਤੁਸੀਂ ਮੂਕ ਦਰਸ਼ਕ ਬਣ ਜਾਂਦੇ ਹੋ ਜਦੋਂ ਕਾਂਗਰਸ ਦੇ ਵੱਡੇ ਵੱਡੇ ਲੀਡਰ ਸਿੱਖਾਂ ਦਾ ਮਜ਼ਾਕ, ਸਿੱਖਾਂ ਨੂੰ ਕਤਲੇਆਮ ਕਰਦੇ ਆ, ਸਿੱਖ ਧਾਰਮਿਕ ਅਦਾਰਿਆਂ ਤੇ, ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਅਟੈਕ ਕਰਦੇ ਆ, ਹਮਲੇ ਕਰਦੇ ਆ, ਤੇ ਤੁਸੀਂ ਬਜਾਏ ਉਹਦੇ ਰੋਕਣ ਦੇ ਤੁਸੀਂ ਉਹਨਾਂ ਲੋਕਾਂ ਨੂੰ ਵੱਡੇ ਵੱਡੇ ਅਹੁਦੇ ਦਿੰਦੇ ਹੋ। ਸੋ ਮੈਂ ਬੜਾ ਸਪਸ਼ਟ ਕਹਿਣਾ ਚਾਹੁੰਦਾ, ਪਹਿਲੀ ਗੱਲ Harak Singh Rawat ਨੇ ਜਿਹੜਾ ਬਿਆਨ ਦਿੱਤਾ, ਸਿੱਖਾਂ ਦਾ ਜਿਹੜਾ ਮਜ਼ਾਕ ਬਣਾਇਆ, ਸਿੱਖਾਂ ਦਾ ਜਿਹੜਾ ਜਿਸ ਤਰੀਕੇ ਨਾਲ ਸਿੱਖ ਭਾਈਚਾਰੇ ਨੂੰ ਨਜ਼ਰਅੰਦਾਜ਼ ਹੀ ਨਹੀਂ, ਉਹਨਾਂ ਨੇ ਸਿੱਖ ਭਾਈਚਾਰੇ ਦਾ ਮਜ਼ਾਕ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਲਈ ਰਾਹੁਲ ਗਾਂਧੀ ਜੀ ਮਾਫੀ ਮੰਗਣ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਮਾਫੀ ਮੰਗਣ, ਪੰਜਾਬ ਕਾਂਗਰਸ ਦੇ ਲੀਡਰ ਜਿਹੜੇ ਆਪੋਜੀਸ਼ਨ ਦੇ ਲੀਡਰ ਹੈ ਪ੍ਰਤਾਪ ਬਾਜਵਾ ਜੀ, ਉਹ ਮਾਫੀ ਮੰਗਣ, ਔਰ Harak Singh Rawat ਵਰਗਿਆਂ ਨੂੰ ਰਾਹੁਲ ਗਾਂਧੀ ਜੀ ਤੁਸੀਂ ਇਮੀਡੀਏਟਲੀ ਪਾਰਟੀ ਚੋਂ ਬਾਹਰ ਕੱਢੋ, ਨਹੀਂ ਤੇ ਸਿੱਖ ਤੁਹਾਨੂੰ ਨਾ ਤੇ ਮਾਫ ਕਰਨਗੇ, ਨਾ ਤੁਸੀਂ ਮਾਫ ਕਰਨ ਯੋਗ ਕੰਮ ਕਰ ਰਹੇ ਹੋ।
ਸਿੱਖ ਉਹ ਕੌਮ ਨੇ ਜਿਨ੍ਹਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ। ਹਰੀਸ਼ ਰਾਵਤ ਜੀ, ਤੁਹਾਨੂੰ ਗੱਲ ਯਾਦ ਰੱਖਣੀ ਚਾਹੀਦੀ ਹੈ, ਬਾਰਾਂ ਵੱਜ ਗਏ ਉਦੋਂ ਕਹਿੰਦੇ ਸੀ ਜਦੋਂ ਧੀਆਂ ਭੈਣਾਂ ਨੂੰ ਲੁੱਟ ਕੇ ਲੈ ਚੱਲੇ ਅਬਦਾਲੀ ਦੇ ਉੱਤੇ ਸਿੱਖ ਹਮਲਾ ਕਰਦੇ ਸੀ, ਔਰ ਤੁਸੀਂ ਮਜ਼ਾਕ ਉਡਾਉਂਦੇ ਹੋ। ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਹਮੇਸ਼ਾ ਸਿੱਖਾਂ ਦੇ ਜ਼ਖਮਾਂ ਤੇ ਮੱਲਮ ਲਾਉਣ ਦੀ ਥਾਂ ਤੇ ਨੂਣ ਛਿੜਕਿਆ। ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਚੁਰਾਸੀ ਕਰਾਈ, ਗਲਾਂ 'ਚ ਟਾਇਰ ਪਵਾਏ, ਨਿਰਦੋਸ਼ ਲੋਕਾਂ ਦੇ ਕਤਲ ਕਰਾਏ। ਸੋ ਮੈਂ ਮੰਗ ਕਰਦਾ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਜੀ, ਬਾਜਵਾ ਸਾਹਿਬ, ਰਾਹੁਲ ਗਾਂਧੀ, ਰਾ ਹਰੀਸ਼ ਰਾਵਤ ਜੀ ਜਿਹੜੇ ਕਿ ਇੰਚਾਰਜ ਰਹੇ ਆ ਪੰਜਾਬ ਦੇ, ਮਾਫੀ ਮੰਗਣ ਇਸ ਗੱਲ ਤੇ। ਔਰ ਇਹਦੇ ਨਾਲ ਸਾਰੀ ਸਾਰੇ ਦੇਸ਼ ਪ੍ਰੇਮੀਆਂ ਦਾ, ਇਸ ਧਰਤੀ ਨੂੰ ਪਿਆਰ ਕਰਨ ਵਾਲਿਆਂ ਦਾ, ਇਸ ਸੰਵਿਧਾਨ ਨੂੰ ਪਿਆਰ ਕਰਨ ਵਾਲਿਆਂ ਦਾ ਤੁਸੀਂ ਮਜ਼ਾਕ ਉਡਾਇਆ, ਸਾਡਾ ਸਾਰਿਆਂ ਦਾ ਦਿਲ ਦੁਖਿਆ। ਮਾਫੀ ਮੰਗੋ, ਮਾਫੀ ਮੰਗੋ।
ਅੱਜ ਇੱਕ ਬੜੀ ਹੀ ਸ਼ਰਮਨਾਕ ਵੀਡੀਓ ਸਾਹਮਣੇ ਆਈ, ਜਦੋਂ ਕਾਂਗਰਸ ਦੇ ਸਾਬਕਾ ਮੰਤਰੀ ਰਾਵਤ ਔਰ ਉਹਨੇ ਇੱਕ ਰੈਲੀ ਦੇ ਵਿੱਚ ਇੱਕ ਸਿੱਖ ਬੰਦੇ ਦਾ ਮਜ਼ਾਕ ਉਡਾਇਆ, ਇਹ ਕਹਿ ਕੇ ਕਿ ਸਿੱਖਾਂ ਦੇ ਬਾਰਾਂ ਵੱਜ ਗਏ। ਪਹਿਲਾਂ ਤਾਂ ਮੈਂ ਇਹ ਦੱਸ ਦਿਆਂ ਕਿ ਬਾਰਾਂ ਵਜੇ ਸਿੱਖ ਹਮਲਾ ਕਰਕੇ ਦੇਸ਼ ਦੀ ਇੱਜ਼ਤ ਬਚਾਉਂਦੇ ਹੁੰਦੇ ਸੀ ਔਰ ਦੇਸ਼ ਦੇ ਦੁਸ਼ਮਣਾਂ ਨਾਲ ਲੜਦੇ ਹੁੰਦੇ ਸੀ। ਔਰ ਦੂਜਾ, ਜਿਹੜੀ ਕਾਂਗਰਸ ਹੈ, ਇਹਦੀ ਮਾਨਸਿਕਤਾ ਕਦੇ ਨਹੀਂ ਬਦਲਣੀ। ਇਹੀ ਕਾਂਗਰਸ ਹੈ ਜਿਹਨੇ ਬਲੂ ਸਟਾਰ ਕਰਾਇਆ, ਇਸੇ ਕਾਂਗਰਸ ਨੇ ਦਿੱਲੀ ਦੇ ਦੰਗੇ ਕਰਵਾਏ। ਜਿਹੜੇ ਦਿੱਲੀ ਦੇ ਦੰਗਿਆਂ ਦੇ ਮੁੱਖ ਦੋਸ਼ੀ ਆ, ਉਹਨਾਂ ਨੂੰ ਵਜ਼ੀਰੀਆਂ ਨਾਲ ਨਵਾਜ਼ਿਆ। ਅੱਜ ਇਹਨਾਂ ਦੇ ਆਗੂ ਇਹੋ ਜਿਹੀਆਂ ਟਿੱਪਣੀਆਂ ਕਰ ਰਹੇ ਨੇ। ਅੱਜ ਮੈਂ ਪੁੱਛਣਾ ਚਾਹੁੰਦਾ, ਰਾਹੁਲ ਗਾਂਧੀ ਮਾਫੀ ਮੰਗੂਗਾ? ਪ੍ਰਤਾਪ ਬਾਜਵਾ ਮਾਫੀ ਮੰਗੂਗਾ? ਰਾਜਾ ਵੜਿੰਗ ਮਾਫੀ ਮੰਗੂਗਾ? ਇਹ ਬਾਰ-ਬਾਰ ਸਿੱਖਾਂ ਦੇ ਜ਼ਖਮਾਂ ਤੇ ਨਮਕ ਛਿੜਕਣਾ ਕਾਂਗਰਸ ਵਾਲਿਓ ਬੰਦ ਕਰਨਾ ਚਾਹੀਦਾ ਤੁਹਾਨੂੰ।
ਦਿੱਲੀ ਦੀਆਂ ਸੜਕਾਂ ਤੇ ਸਿੱਖ ਕਤਲੇਆਮ ਹੋਵੇ, ਇਹ ਸਾਰਾ ਕੁਝ ਕਾਂਗਰਸ ਨੇ ਕੀਤਾ ਕਰਾਇਆ।
ਪਰ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਜਿਹੜੇ ਅੱਜ ਪੰਜਾਬ ਦੇ ਵਿੱਚ ਕਾਂਗਰਸ ਦੇ ਲੀਡਰ ਬੈਠੇ ਨੇ, ਇਹ ਕਿਉਂ ਚੁੱਪ ਨੇ? ਇਹ ਕਿਉਂ ਨਹੀਂ ਆਪਣੀ ਨੈਸ਼ਨਲ ਲੀਡਰਸ਼ਿਪ ਨਾਲ ਗੱਲ ਕਰਦੇ ਔਰ ਐਸੇ ਜਿਹੜੇ ਵਿਅਕਤੀ ਨੇ ਇਹਨਾਂ ਦੇ ਖਿਲਾਫ ਕਾਰਵਾਈ ਕਰਾਉਂਦੇ? ਇੱਥੋਂ ਤਾਂ ਸਪਸ਼ਟ ਹੋ ਜਾਂਦਾ ਨਾ ਕਿ ਇਸ ਜਮਾਤ ਹੀ ਉਸ 'ਚ ਬੈਠੇ ਨੇ ਜਿਹੜੀ ਸਿੱਖ ਵਿਰੋਧੀ ਹੈ। ਸੋ Harak Singh Rawat ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਡਿਮਾਂਡ ਸ਼੍ਰੋਮਣੀ ਅਕਾਲੀ ਦਲ ਰੱਖਦਾ। ਐਸੇ ਲੀਡਰ ਨੂੰ ਅਗਰ ਅੱਜ ਸਮਝਦੀ ਹੈ ਨਾ ਕਾਂਗਰਸ ਕਿ ਮਾੜਾ ਮੋਟਾ ਵੀ ਰਾਹੁਲ ਗਾਂਧੀ ਸਮਝਦੇ ਨੇ ਕਿ ਮੈਂ ਆਪਦੀ ਜਿਹੜੀਆਂ ਅਤੀਤ ਦੀਆਂ ਗਲਤੀਆਂ ਨੇ ਮੈਂ ਉਹਨਾਂ ਤੋਂ ਕੁਝ ਸਿੱਖਿਆ, ਤਾਂ ਐਸੇ ਲੀਡਰਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਉਣ ਤੇ ਆਪ ਐਪਲੀਕੇਸ਼ਨ ਦੇ ਕੇ ਇਹਦੇ ਖਿਲਾਫ ਕਾਰਵਾਈ ਕਰਾਉਣ। ਨਹੀਂ ਪਰ ਇੱਕ ਗੱਲ ਸਪਸ਼ਟ ਹੋ ਜਾਏਗੀ ਕਿ ਕਾਂਗਰਸ ਦਾ ਡੀਐਨਏ ਨਹੀਂ ਹੈ ਜਿਹੜਾ ਇਹ ਸਿੱਖ ਵਿਰੋਧੀ।
ਇਹਨਾਂ ਦੇ ਵੱਡੇ ਵਡੇਰਿਆਂ ਨੂੰ ਪੁੱਛ ਲੈਣਾ ਚਾਹੀਦਾ ਕਿ ਜਦੋਂ ਇੱਥੋਂ ਧਾੜਵੀ ਆ ਕੇ ਸਾਡੀ ਇੱਜ਼ਤ, ਸਾਡਾ ਮਾਣ, ਸਾਡੀ ਅਣਖ ਜਿਹੜੀ ਆ ਸਾਡੀਆਂ ਬਹੂ ਬੇਟੀਆਂ ਨੂੰ ਚੁੱਕ ਕੇ ਲੈ ਜਾਂਦੇ ਸੀ, ਤਾਂ ਇਹ ਸਿੱਖ ਹੀ ਸੀ ਜਿਹੜੇ ਬਾਰਾਂ ਵਜੇ ਜਾ ਕੇ ਹਮਲਾ ਕਰਕੇ ਉਹਨਾਂ ਨੂੰ ਛੁਡਾਉਂਦੇ ਰਹੇ ਆ। ਇਹ ਸਿੱਖਾਂ ਦਾ ਗੁਰਿੱਲਾ ਐਕਸ਼ਨ ਹੁੰਦਾ ਸੀ। ਰਾਵਤ ਜੀ, ਇਹ ਗੱਲ ਨੂੰ ਤੁਸੀਂ ਸਮਝੋ। ਇਹ ਗੱਲ ਠੀਕ ਆ ਕਿ ਇਸ ਦੇਸ਼ ਦੇ ਲੋਕਤੰਤਰ ਦਾ ਤੁਸੀਂ ਘਾਣ ਕੀਤਾ, ਸਿੱਖਾਂ ਦਾ ਕਤਲੇਆਮ ਕੀਤਾ, ਨਿਆਂ ਦਿਵਾਉਣ ਦੀ ਗੱਲ ਨਹੀਂ ਕੀਤੀ, ਪਰ ਅੱਜ ਤੁਹਾਡੇ ਹਾਲਾਤ ਕੀ ਨੇ, ਅੱਜ ਤੁਹਾਨੂੰ ਇਸ ਗੱਲ ਤੋਂ ਸਮਝ ਲੈਣੀ ਚਾਹੀਦੀ ਆ। ਸਿੱਖ ਜਿਹੜੇ ਆ ਹਮੇਸ਼ਾ ਚੜ੍ਹਦੀ ਕਲਾ 'ਚ ਨੇ, ਸਭ ਤੋਂ ਵੱਡੇ ਦੇਸ਼ ਭਗਤ ਨੇ, ਦੇਸ਼ ਦੀ ਆਜ਼ਾਦੀ ਦੀ ਗੱਲ ਕੀਤੀ ਆ, ਮਾਨਵਤਾ ਦੇ ਭਲੇ ਦੀ ਗੱਲ ਕੀਤੀ।
ਅੱਗੇ ਵਧਦੇ ਹਾਂ ਤਾਂ ਉਧਰ ਬਲਾਕ ਸੰਮਤੀ ਚੋਣਾਂ ਦੇ ਵਿਚਾਲੇ ਸੜਕ ਤੇ ਕਾਂਗਰਸ ਉਤਰੀ ਹੈ। ਫਿਰੋਜ਼ਪੁਰ ਦੇ ਵਿੱਚ ਦੱਸੀ ਕਿ ਕਾਂਗਰਸ ਵਰਕਰਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਤਾਂ ਕਾਂਗਰਸ ਵਰਕਰਾਂ ਨੇ ਰੇਲਵੇ ਪੁਲ ਤੇ ਜਾਮ ਲਗਾ ਦਿੱਤਾ। ਸਾਂਸਦ ਸ਼ੇਰ ਸਿੰਘ ਘੁਬਾਇਆ ਵੀ ਧਰਨੇ ਦੇ ਵਿੱਚ ਸ਼ਾਮਲ ਨੇ ਔਰ ਕਾਂਗਰਸ ਉਮੀਦਵਾਰਾਂ ਦੇ ਪਰਚੇ ਰੱਦ ਕਰਨ ਦਾ ਇਲਜ਼ਾਮ ਜਿਹੜਾ ਹੈ, ਮੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਔਰ ਜਾਣਬੁੱਝ ਕੇ ਉਹਨਾਂ ਕਿਹਾ ਹੈ ਕਿ ਸਾਡੇ ਕੈਂਡੀਡੇਟਸ ਦੇ ਪਰਚੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਤਾਂ ਉਹਨਾਂ ਸਾਰੇ ਪਰਚਿਆਂ ਨੂੰ ਰੱਦ ਕੀਤਾ ਜਾਵੇ। ਤਸਵੀਰਾਂ ਦਿਖਾ ਰਹੇ ਹਾਂ ਜਦੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤਾਂ ਬੀਤੇ ਤਿੰਨ ਦਿਨ ਤੋਂ ਲਗਾਤਾਰ ਦੱਸੇ ਕਿ ਹੰਗਾਮੇ ਦੀਆਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਖਾਸ ਤੌਰ ਤੇ ਨਾਮਜ਼ਦਗੀ ਪੱਤਰ ਜਦੋਂ ਦਾਖਲ ਕੀਤੇ ਜਾਣੇ ਸਨ ਤਾਂ ਉਸ ਵੇਲੇ ਵੀ ਦੋ ਤੋਂ ਤਿੰਨ ਦਿਨ ਪੂਰਾ ਹੰਗਾਮਾ ਹੁੰਦਾ ਹੋਇਆ ਨਜ਼ਰ ਆਇਆ ਔਰ ਹੁਣ ਅੱਜ ਇਹ ਨੌਬਤ ਆ ਗਈ ਹੈ ਕਿ ਸੜਕਾਂ ਤੇ ਕਾਂਗਰਸ ਜਿਹੜੀ ਹੈ ਉਤਰਦੀ ਹੋਈ ਨਜ਼ਰ ਆਈ ਹੈ। ਰੇਲਵੇ ਪੁਲ ਤੇ ਜਾਮ ਲਗਾ ਦਿੱਤਾ ਗਿਆ।
ਅਟਾਰੀ ਸਾਹਿਬ ਦੇ ਜਿਹੜੇ ਸਹੀ ਕਾਗਜ਼ ਉਹਨਾਂ ਰਿਜੈਕਟ ਕੀਤੇ, ਉਹਦੇ ਵਾਸਤੇ ਆ ਸਾਰੇ ਲੋਕ ਜਿਹੜੇ ਹੈ ਕਾਂਗਰਸ ਪਾਰਟੀ ਦੇ ਸਾਰੇ ਇਹਨਾਂ ਦੇ ਨਾਲ ਹੈ, ਅਸੀਂ ਉਹਨਾਂ ਦੇ ਨਾਲ ਹੈ। ਤੇ ਜਿਹੜੇ ਡੀਸੀ ਮੈਡਮ ਨੂੰ ਮੈਂ ਟੈਲੀਫੋਨ ਤੇ ਇਸ ਬਾਰੇ ਪੁੱਛਿਆ ਕਿ ਕਿਉਂ ਰਿਜੈਕਟ ਕੀਤੇ ਗਏ, ਉਹ ਕਹੇ ਕਿ ਆਰਓ ਜਿਹੜਾ ਹੈ ਉਹਦੀ ਡਿਊਟੀ ਲੱਗੀ ਹੋਈ ਹੈ, ਆਰਓ ਨੂੰ ਮੈਂ ਪੁੱਛ ਕੇ ਫਿਰ ਇਹ ਦੱਸ ਸਕਦੀ ਹਾਂ, ਥੋੜ੍ਹੀ ਟਾਈਮ 'ਚ ਪਤਾ ਲੱਗ ਜਾਏਗਾ ਕਿ ਉਹ ਉਹਨਾਂ ਦਾ ਕੀ ਜਵਾਬ ਹੈ। ਪਰ ਜੇ ਇਸ ਤਰ੍ਹਾਂ ਦੇ ਝੂਠੇ ਗਲਤ ਕਾਗਜ਼ ਜਿਹੜੇ ਜੇ ਰਿਜੈਕਟ ਕੀਤੇ ਅਸੀਂ ਸਹੀ ਹੈ ਤਾਂ ਅਸੀਂ ਕੋਰਟ ਵਿੱਚੋਂ ਵੀ ਆਪਦਾ ਹੱਕ ਜਿਹੜਾ ਲੈ ਸਕਦੇ। ਇਸ ਕਰਕੇ ਬਾਕੀ ਇਲੈਕਸ਼ਨ ਤੋਂ ਘਬਰਾ ਕੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ, ਕੱਲ ਇੱਥੇ ਨਹੀਂ ਸਾਰਿਆਂ ਹਲਕਿਆਂ ਦੇ ਵਿੱਚ ਹੀ ਉਹਨਾਂ ਨੇ ਇਸ ਤਰ੍ਹਾਂ ਦੀ ਜਿਹੜੀ ਰਵਾਇਤ ਸ਼ੁਰੂ ਕੀਤੀ ਹੈ ਕਿ ਮੈਂਬਰ ਜਿਹੜੇ ਆ ਲੋਕਾਂ ਦੇ ਕਾਗਜ਼ ਰਿਜੈਕਟ।